ਪਰਮ ਸਨਮਾਨਯੋਗ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੋਦ ਦਾ ਆਨੰਦ ਮਾਣੀ ਸਾਧ ਸੰਗਤ ਜੀਓ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ ਜੋ ਰੈਣ ਸਬਾਈ ਸਮਾਗਮਾਂ ਦੇ ਵਿੱਚ ਹਾਜ਼ਰੀਆਂ ਭਰ ਰਹੇ ਹੋ। ਦਾਸ ਤੋਂ ਪਹਿਲਾਂ ਗੁਰਮੁਖ ਪਿਆਰੇ ਭਾਈ ਮਨਵੀਰ ਸਿੰਘ ਜੀ ਭੁੱਚੋ ਸਾਹਿਬ ਤੋਂ ਜੋ ਉਚੇਚੇ ਤੌਰ ਤੇ ਆਪ ਸੰਗਤਾਂ ਦੇ ਦਰਸ਼ਨਾਂ ਵਾਸਤੇ ਪਹੁੰਚੇ, ਜਿੰਨੇ ਬੈਠੇ ਹੋ ਸਤਿਗੁਰ ਦੇ ਅਦਬ ਸਤਿਕਾਰ ਵਿੱਚ ਦੋਵੇਂ ਹੱਥ ਜੋੜ ਲਓ, ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਅਦਬ ਸਤਿਕਾਰ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਪਾਤਸ਼ਾਹ ਜੀ ਦਾ ਧਰਤੀ ਤੇ ਆਉਣ ਦਾ ਸਮਾਂ ਬਣਿਆ। ਧਰਤੀ ਦੀ ਪੁਕਾਰ ਹੈ, ਸੰਸਾਰ ਦੇ ਲੋਕਾਂ ਦੀ ਪੁਕਾਰ ਹੈ। ਜਦੋਂ ਸਮਾਂ ਬਣਿਆ ਗੁਰੂ ਨਾਨਕ ਪਾਤਸ਼ਾਹ ਜੀ ਧਰਤੀ ਤੇ ਆਉਣ ਦਾ, ਬੀਬੀ ਦੌਲਤਾਂ, ਜਿਹਨੂੰ ਅਸੀਂ ਦੌਲਤਾਂ ਦਾਈ ਆਖਦੇ ਹਾਂ, ਇਹ ਘਰ 'ਚ ਆਉਂਦੀ ਹੈ ਜਾਂਦੀ ਹੈ। ਹੁਣ ਧਿਆਨ ਦਿਓ, ਸੁਰਤੀ ਨਾਲ ਦਿਦਾਰੇ ਕਰਨੇ ਨੇ। ਉਹ ਸਮਾਂ ਦਾਈਆਂ ਦਾ ਸੀ। ਇਹ ਆਉਂਦੀ ਹੈ ਜਾਂਦੀ ਹੈ। ਇੱਕ ਦਿਨ ਬਾਬਾ ਕਾਲੂ ਜੀ ਤੇ ਮਾਤਾ ਤ੍ਰਿਪਤਾ ਜੀ ਮੰਜੇ ਤੇ ਬੈਠੇ ਹੋਏ ਨੇ। ਇਹ ਬੀਬੀ ਦੌਲਤਾਂ ਆਉਂਦੀ ਹੈ। ਇਹ ਬੀਬੀ ਦੌਲਤਾਂ ਦੋਵੇਂ ਹੱਥ ਜੋੜ ਕੇ ਬਾਬਾ ਕਾਲੂ ਜੀ ਦੇ ਤੇ ਮਾਤਾ ਤ੍ਰਿਪਤਾ ਜੀ ਸਾਹਮਣੇ ਆਉਂਦੀ ਹੈ। ਆਖਣ ਲੱਗੀ, ਪਟਵਾਰੀ ਜੀ, ਅੱਜ ਤੁਹਾਨੂੰ ਮੈਂ ਇੱਕ ਬੜੀ ਜ਼ਰੂਰੀ ਬੇਨਤੀ ਕਰਨੀ ਹੈ। ਕੀ ਆਖਿਆ ਬੋਲੋ ਭਾਗਾਂ ਵਾਲੇ? ਪਟਵਾਰੀ ਜੀ, ਤੁਹਾਨੂੰ ਅੱਜ ਮੈਂ ਬੜੀ ਇੱਕ ਜ਼ਰੂਰੀ ਬੇਨਤੀ ਕਰਨੀ ਹੈ, ਵੇਖਿਓ ਕਿਤੇ ਨਾ ਨਾ ਕਰ ਦਿਓ। ਤੇ ਮਾਤਾ ਤ੍ਰਿਪਤਾ ਜੀ ਆਖਣ ਲੱਗੇ, ਦੌਲਤਾਂ ਖੁੱਲ੍ਹ ਕੇ ਕਹਿ, ਕਹਿਣਾ ਕੀ ਚਾਹੁੰਦੀ ਆ? ਪਟਵਾਰੀ ਜੀ, ਉਸ ਪਰਮੇਸ਼ਰ ਨੇ, ਉਸ ਅੱਲਾ ਨੇ ਧੀ ਤੁਹਾਨੂੰ ਪਹਿਲਾਂ ਦਿੱਤੀ ਹੋਈ ਹੈ, ਜੋ ਬੜੀ ਸਿਆਣੀ ਹੈ, ਬੜੀ ਸੂਝਵਾਨ ਹੈ। ਭਾਗਾਂ ਵਾਲਿਓ, ਅੱਲਾ ਲਫ਼ਜ਼ ਇਹਨੇ ਤਦ ਵਰਤਿਆ, ਇਹ ਮੁਸਲਮਾਨ ਧਰਮ ਨਾਲ ਸੰਬੰਧ ਰੱਖਦੀ ਸੀ ਬੀਬੀ ਦੌਲਤਾਂ।
ਪਟਵਾਰੀ ਜੀ, ਉਸ ਅੱਲਾ ਨੇ, ਉਸ ਪਰਮੇਸ਼ਰ ਨੇ ਧੀ ਤੁਹਾਨੂੰ ਪਹਿਲਾਂ ਦਿੱਤੀ ਹੋਈ ਹੈ, ਜੋ ਬੜੀ ਸਿਆਣੀ ਹੈ, ਬੜੀ ਸੂਝਵਾਨ ਹੈ। ਅੱਲਾ ਕਿਰਪਾ ਕਰੇ ਇਸ ਵਾਰ ਤੁਹਾਡੇ ਘਰ ਪੁੱਤਰ ਹੋਵੇ ਨਾ, ਫਿਰ ਇੱਕ ਕੰਮ ਕਰਿਓ, ਮੇਰੇ ਬੱਚਿਆਂ ਵਾਸਤੇ ਫਿਰ ਮੈਨੂੰ ਨਵੇਂ ਕੱਪੜੇ ਲਿਆ ਕੇ ਦਿਓ ਤੁਸੀਂ। ਲੋਕ ਮੈਨੂੰ ਪੁਰਾਣੇ ਕੱਪੜੇ ਦਿੰਦੇ ਨੇ ਤੇ ਮੈਂ ਉਹ ਆਪਣੇ ਬੱਚਿਆਂ ਨੂੰ ਪਹਿਨਾਉਂਦੀ ਆ। ਜੇ ਅੱਲਾ ਨੇ ਕਿਰਪਾ ਕੀਤੀ ਤੁਹਾਡੇ ਘਰ ਪੁੱਤਰ ਹੋਇਆ ਨਾ, ਫਿਰ ਮੇਰੇ ਬੱਚਿਆਂ ਵਾਸਤੇ ਨਵੇਂ ਕੱਪੜੇ ਲੈ ਕੇ ਦਿਓ, ਕੁਝ ਦਾਣੇ ਵੀ ਮੇਰੇ ਘਰ ਸਟਵਾ ਦੇਣੇ। ਤੇ ਮਾਤਾ ਤ੍ਰਿਪਤਾ ਜੀ ਹੱਸ ਕੇ ਬੋਲੇ, ਕਹਿੰਦੇ ਦੌਲਤਾ ਹੋਰ ਕੀ ਚਾਹੀਦਾ ਹੈ? ਮਾਤਾ ਤ੍ਰਿਪਤਾ ਜੀ, ਅੱਗੇ ਤੁਹਾਡੀ ਮੌਜ ਹੋਵੇ ਤੇ ਕੁਝ ਦਮੜੇ ਵੀ ਦੇ ਦੇਣਾ। ਤੇ ਮਾਤਾ ਤ੍ਰਿਪਤਾ ਜੀ ਆਖਣ ਲੱਗੇ, ਪਰਮੇਸ਼ਰ ਕਿਰਪਾ ਕਰੇ ਦੌਲਤਾਂ ਜੋ ਆਖੇਗੀ ਦੇ ਦੇਵਾਂਗੇ। ਅੱਜ ਗੁਰਮੁਖ ਉਹ ਸਮਾਂ ਆਇਆ ਜਿਹੜਾ ਦਿਹਾੜਾ ਮਨਾ ਰਹੇ ਹੋ। ਭਾਗਾਂ ਵਾਲਿਓ, ਇਧਰੋਂ ਸੁਨੇਹਾ ਭੇਜਿਆ ਜਾਂਦਾ, ਜਾਓ ਜਲਦੀ ਕਰੋ, ਜਾ ਕੇ ਦੌਲਤਾਂ ਨੂੰ ਬੁਲਾ ਕੇ ਲਿਆਓ। ਜਿਹੜਾ ਲਾਗੀ ਗਿਆ ਬੁਲਾਉਣ ਵਾਸਤੇ, ਉਹ ਜਾ ਕੇ ਦੌਲਤਾਂ ਦਾ ਦਰਵਾਜ਼ਾ ਖੜਕਾਉਂਦਾ ਹੈ ਘਰ ਦਾ। ਆਖਣ ਲੱਗਾ, ਦੌਲਤਾਂ ਜਲਦੀ ਕਰ, ਪਟਵਾਰੀਆਂ ਦੇ ਘਰੋਂ ਸੁਨੇਹਾ ਆਇਆ ਈ। ਸ਼ਾਇਦ ਦੌਲਤਾਂ ਉਸ ਵੇਲੇ ਝਾੜੂ ਮਾਰ ਰਹੀ ਸੀ ਜਾਂ ਭਾਂਡੇ ਧੋ ਰਹੀ ਸੀ। ਜਲਦੀ ਜਲਦੀ ਹੱਥ ਧੋਤੇ, ਸਿਰ ਤੇ ਦੁਪੱਟਾ ਲਿਆ ਤੇ ਉਹਦੇ ਨਾਲ ਤੁਰ ਪਈ। ਹੁਣ ਕਮਰੇ ਦੇ ਅੰਦਰ ਨੇ ਮਾਤਾ ਤ੍ਰਿਪਤਾ ਜੀ, ਸੁਰਤੀ ਨਾਲ ਦਿਦਾਰੇ ਕਰਿਓ ਭਾਗਾਂ ਵਾਲਿਓ। ਬਾਹਰ ਖਲੋਤੇ ਨੇ ਬਾਬਾ ਕਾਲੂ ਜੀ, ਨਾਲ ਖਲੋਤੇ ਨੇ ਬਾਬਾ ਲਾਲੂ ਜੀ। ਤਕਰੀਬਨ 5 ਸਾਲ ਦੀ ਉਮਰ ਹੈ। ਬੱਚੀ ਬੇਬੇ ਨਾਨਕੀ ਜੀ, ਉਹ ਵੀ ਬਾਹਰ ਖਲੋਤੀ ਹੈ ਪਿਤਾ ਦੀ ਉਂਗਲ ਫੜ ਕੇ। ਕੁਝ ਹੋਰ ਰਿਸ਼ਤੇਦਾਰ ਬਾਹਰ ਖਲੋਤੇ ਨੇ। ਤੇ ਬੀਬੀ ਦੌਲਤਾਂ ਆਉਂਦੀ ਹੈ, ਉਸ ਕਮਰੇ 'ਚ ਜਾਂਦੀ ਹੈ ਜਿੱਧਰ ਮਾਤਾ ਤ੍ਰਿਪਤਾ ਜੀ ਨੇ। ਸਤਿਗੁਰ ਦਾ ਜਦੋਂ ਪ੍ਰਕਾਸ਼ ਹੋਇਆ ਉਸ ਵੇਲੇ ਅੰਦਰ ਪ੍ਰਕਾਸ਼ ਹੀ ਪ੍ਰਕਾਸ਼ ਹੋ ਗਿਆ, ਪ੍ਰਕਾਸ਼ ਹੀ ਪ੍ਰਕਾਸ਼ ਹੋ ਗਿਆ। ਇੰਨਾ ਪ੍ਰਕਾਸ਼ ਹੋਇਆ, ਇੰਨਾ ਪ੍ਰਕਾਸ਼ ਹੋਇਆ, ਜਿਹੜੇ ਅੰਦਰ ਦੀਪਕ ਜਗ ਰਹੇ ਸਨ ਨਾ, ਉਹ ਦੀਪਕਾਂ ਦੀ ਲੋ ਵੀ ਮੱਧਮ ਪੈ ਗਈ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜਦੋਂ ਬੀਬੀ ਦੌਲਤਾਂ ਨੇ ਉਸ ਨਵ ਜੰਮੇ ਬਾਲਕ ਦੇ ਦਰਸ਼ਨ ਕੀਤੇ ਨਾ, ਤੇ ਕਹਿੰਦੇ ਬੀਬੀ ਦੌਲਤਾਂ ਅਗੰਮੀ ਰਸ ਵਿੱਚ ਪਹੁੰਚ ਗਈ। ਅਗੰਮੀ ਰਸ, ਜਿੱਥੇ ਗਮ ਹੈ ਹੀ ਕੋਈ ਨਹੀਂ।
ਜਿਵੇਂ ਅੱਜ ਬੀਬੀ ਦੌਲਤਾਂ ਦਾ ਰੋਮ ਰੋਮ ਉਸ ਪਰਮੇਸ਼ਰ ਦੀ, ਅੱਲਾ ਦੀ ਵਡਿਆਈ ਕਰ ਰਿਹਾ ਹੋਵੇ। ਮਨ ਸਹਿਜ ਵਿੱਚ ਚਲਾ ਗਿਆ ਬੀਬੀ ਦੌਲਤਾਂ ਦਾ। ਕੁਝ ਸਮੇਂ ਬਾਅਦ ਬਾਹਰ ਆਉਂਦੀ ਹੈ ਇਹ ਬੀਬੀ ਦੌਲਤਾਂ, ਬੜੇ ਭਾਗਾਂ ਵਾਲੀ ਜੀ ਬੀਬੀ ਦੌਲਤਾਂ। ਸਭ ਤੋਂ ਪਹਿਲਾਂ ਮੇਰੇ ਬਾਬੇ ਦੇ ਦਰਸ਼ਨ ਕੀਤੇ ਨੇ ਬੀਬੀ ਦੌਲਤਾਂ ਨੇ। ਇਸ ਕਰਕੇ ਸਤਿਕਾਰ ਦੇ ਨਾਲ ਨਾਮ ਲੈਣਾ ਹੈ ਬੀਬੀ ਦੌਲਤਾਂ ਜੀ ਦਾ। ਬਾਹਰ ਆ ਕੇ ਹੱਥ ਜੋੜ ਕੇ ਬੀਬੀ ਦੌਲਤਾਂ ਖਲੋ ਗਈ। ਬਾਬਾ ਕਾਲੂ ਜੀ ਵੇਖਦੇ ਨੇ, ਬੱਚੇ ਦੇ ਜਨਮ ਦਾ ਸਮਾਂ ਸੀ, ਬੱਚੇ ਦੇ ਰੋਣ ਦੀ ਆਵਾਜ਼ ਵੀ ਕੋਈ ਨਹੀਂ ਆਈ। ਬੀਬੀ ਦੌਲਤਾਂ ਵੀ ਆ ਕੇ ਉਦਾਂ ਹੀ ਸਾਈਡ ਤੇ ਹੋ ਕੇ ਖਲੋ ਗਈ ਆ। ਹੁਣ ਬਾਬਾ ਕਾਲੂ ਜੀ ਥੋੜਾ ਅੱਗੇ ਹੁੰਦੇ ਨੇ, ਕਹਿੰਦੇ ਦੌਲਤਾਂ ਕੀ ਬਣਿਆ, ਭਾਵ ਕੀ ਹੋਇਆ? ਬੱਚੇ ਦੇ ਜਨਮ ਦਾ ਸਮਾਂ ਸੀ, ਕੀ ਹੋਇਆ? ਉਹ ਦੌਲਤਾਂ ਕੀ ਬਣਿਆ? ਤੇ ਉਸ ਵੇਲੇ ਬੜੇ ਸਹਿਜ ਵਿੱਚ ਬੀਬੀ ਦੌਲਤਾਂ ਆਖਣ ਲੱਗੀ, ਕਹਿੰਦੀ ਪਟਵਾਰੀ ਜੀ, ਪਟਵਾਰੀ ਜੀ ਵਧਾਈ ਹੋਵੇ, ਤੁਹਾਡੇ ਘਰ ਪੁੱਤਰ ਹੋਇਆ ਹੈ। ਸਾਰੀ ਸੰਗਤ ਨੂੰ ਵਧਾਈਆਂ, ਵਧਾਈਆਂ, ਵਧਾਈਆਂ। ਉਸ ਵੇਲੇ ਇਹੋ ਜਿਹਾ ਮਾਹੌਲ ਬਣ ਗਿਆ ਜਿਵੇਂ ਹਰ ਕੋਈ ਇਹ ਗਾ ਰਿਹਾ ਹੋਵੇ, ਸਾਰੀ ਕਾਇਨਾਤ, ਸਾਰੀ ਕੁਦਰਤ ਇਹ ਗਾ ਰਹੀ ਹੋਵੇ। ਕੀ ਗੁਰਮੁਖੋ ਇਹ ਪੰਕਤੀ ਪੜ੍ਹੋਗੇ ਪਿਆਰ ਦੇ ਨਾਲ? ਅੱਜ ਬਾਬੇ ਨਾਨਕ ਦੇ ਪਿਆਰ ਦੇ ਵਿੱਚ ਇਹ ਪੰਕਤੀ ਪੜ੍ਹਿਓ ਗੁਰਮੁਖੋ, ਜੋ ਉਸ ਸਮਾਂ ਭਾਈ ਗੁਰਦਾਸ ਜੀ ਨੇ ਲਿਖਿਆ। ਫਿਰ ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ, ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ,
ਮਿੱਟੀ ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ।
ਸੰਗਤ ਧੁੰਦ ਜਗ ਚਾਨਣ ਹੋਆ, ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ, ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ, ਧੁੰਦ ਜਗ ਚਾਨਣ। ਗੱਜ ਕੇ
ਮਿੱਟੀ ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ।
ਵਾਹ ਵਾਹ ਵਾਹ। ਧੁੰਦ ਜਗ ਚਾਨਣ ਹੋਆ, ਧੁੰਦ ਜਗ ਚਾਨਣ ਹੋਆ,
ਧੁੰਦ ਜਗ ਚਾਨਣ ਹੋਵਾ, ਧੁੰਦ ਜਗ ਚਾਨਣ ਹੋਵਾ।
ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ, ਧੁੰਦ ਜਗ ਚਾਨਣ।
ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ।
ਕਦੋਂ ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।
ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।
ਆਹਾ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।
ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।
ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ, ਧੁੰਦ ਜਗ।
ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ।
ਸੰਗਤ ਬੋਲੇ ਧੁੰਦ ਜਗ। ਵਾਹ ਵਾਹ। ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ। ਬੀਬੀ ਦੌਲਤਾਂ ਆਖਣ ਲੱਗੀ, ਪਟਵਾਰੀ ਜੀ ਵਧਾਈ ਹੋਵੇ, ਵਧਾਈ ਹੋਵੇ, ਤੁਹਾਡੇ ਘਰ ਪੁੱਤਰ ਹੋਇਆ ਹੈ। ਉਸੇ ਵੇਲੇ ਬਾਬਾ ਕਾਲੂ ਜੀ ਨੇ ਜੇਬ 'ਚ ਹੱਥ ਪਾਇਆ, ਇੱਕ ਮੋਹਰਾਂ ਵਾਲੀ ਥੈਲੀ ਕੱਢੀ ਜੀ। ਜਦੋਂ ਬਾਬਾ ਕਾਲੂ ਜੀ ਨੇ ਆਪਣੀ ਜੇਬ 'ਚ ਥੈਲੀ ਕੱਢੀ ਨਾ, ਮੋਹਰਾਂ ਵਾਲੀ ਮਾਇਆ ਦੀ ਥੈਲੀ ਕੱਢੀ, ਅਗਾਂਹ ਕੀਤੀ ਬੀਬੀ ਦੌਲਤਾਂ ਵੱਲ, ਤੇ ਬੀਬੀ ਦੌਲਤ ਨੇ ਹੱਥ ਨਾਲ ਪਿਛਾਂਹ ਕਰ ਦਿੱਤੀ। ਦੂਜੀ ਵਾਰ ਫਿਰ ਅਗਾਂਹ ਕੀਤੀ, ਫਿਰ ਬੀਬੀ ਦੌਲਤਾਂ ਨੇ ਹੱਥ ਨਾਲ ਪਿਛਾਂਹ ਕਰ ਦਿੱਤੀ। ਹੁਣ ਤੀਜੀ ਵਾਰ ਜਦੋਂ ਬਾਬਾ ਕਾਲੂ ਜੀ ਨੇ ਉਹ ਮੋਹਰਾਂ ਵਾਲੀ ਥੈਲੀ ਗਾਂਹ ਕੀਤੀ ਨਾ, ਬੀਬੀ ਦੌਲਤ ਨੇ ਹੱਥ ਨਾਲ ਪਿਛਾਂਹ ਕੀ ਕਹਿੰਦੀ, ਪਟਵਾਰੀ ਵੇ ਰਹਿਣ ਦੇ, ਮੈਂ ਰੱਜੀ ਗਈ। ਪਟਵਾਰੀ ਜੀ ਰਹਿਣ ਦਿਓ, ਮੈਂ ਰੱਜੀ ਗਈ। ਉਹ ਦੌਲਤਾਂ, ਤੂੰ ਮੈਨੂੰ ਪੁੱਤਰ ਦੀ ਵਧਾਈ ਦਿੱਤੀ ਹੈ, ਇਹ ਵਧਾਈ ਲੈ ਲੈ ਮੇਰੇ ਕੋਲ ਕੁਝ ਮਾਇਆ। ਕਹਿੰਦੀ ਪਟਵਾਰੀ ਜੀ ਰਹਿਣ ਦਿਓ, ਮੈਂ ਰੱਜੀ ਗਈ। ਤੇ ਬਾਬਾ ਕਾਲੂ ਜੀ ਸਮਝਦੇ ਸ਼ਾਇਦ ਦੌਲਤਾਂ ਥੋੜਾ ਗੁੱਸਾ ਕਰਦੀ ਪਈ ਹੈ। ਆਖਣ ਲੱਗੇ, ਦੌਲਤਾਂ ਮੈਨੂੰ ਯਾਦ ਹੈ ਜੋ ਤੇਰੇ ਨਾਲ ਮੈਂ ਵਾਅਦਾ ਕੀਤਾ ਹੋਇਆ ਹੈ, ਤੇਰੇ ਬੱਚਿਆਂ ਵਾਸਤੇ ਨਵੇਂ ਕੱਪੜੇ ਵੀ ਬਣਾ ਕੇ ਦੇਵਾਂਗਾ, ਤੇਰੇ ਘਰ ਦਾਣੇ ਵੀ ਸਟਾ ਕੇ ਦੇਵਾਂਗਾ, ਤੈਨੂੰ ਹੋਰ ਦਮੜੇ ਵੀ ਦੇਵਾਂਗਾ, ਅਜੇ ਇਹ ਮਾਇਆ ਲੈ ਲੈ, ਤੂੰ ਮੈਨੂੰ ਪੁੱਤਰ ਦੀ ਵਧਾਈ ਦਿੱਤੀ ਹੈ।
ਪਟਵਾਰੀ ਜੀ, ਹੁਣ ਮੈਨੂੰ ਇਹ ਮਾਇਆ ਦੀ ਲੋੜ ਨਹੀਂ, ਇਹ ਦੌਲਤ ਦੀ ਮੈਨੂੰ ਲੋੜ ਨਹੀਂ। ਦੌਲਤਾਂ ਸਮਝਿਆ ਨਹੀਂ ਮੈਂ। ਪਟਵਾਰੀ ਜੀ, ਸੱਚ ਜਾਣਿਓ, ਸੱਚ ਜਾਣਿਓ, ਮੇਰੀ ਅੰਮੀ ਨੇ, ਮੇਰੇ ਅੱਬੂ ਨੇ ਮੇਰਾ ਨਾਮ ਰੱਖਿਆ ਸੀ ਦੌਲਤਾਂ। ਗੱਲ ਸੁਣਿਓ, ਮੇਰੀ ਅੰਮੀ ਨੇ, ਮੇਰੇ ਅੱਬੂ ਨੇ ਨਾਮ ਰੱਖਿਆ ਮੇਰਾ ਦੌਲਤਾਂ, ਪਰ ਮੇਰੇ ਵਰਗੀ ਭੁੱਖੀ ਕੋਈ ਨਹੀਂ ਸੀ। ਜਦੋਂ ਕਿਸੇ ਘਰ ਬੱਚੇ ਦਾ ਜਨਮ ਹੋਣਾ, ਉਹਦੇ ਕੋਲ ਲਾਗ ਲੈਣਾ, ਵਧਾਈ ਲੈਣੀ, ਫਿਰ ਅਗਲੇ ਵੱਲ ਤ੍ਰਿਸ਼ਨਾ ਹੋ ਜਾਣੀ। ਦੂਜੇ ਘਰ ਬੱਚੇ ਦਾ ਜਨਮ ਹੋਣਾ, ਉਹਦੇ ਕੋਲ ਵਧਾਈ ਲੈਣੀ, ਫਿਰ ਅਗਲੇ ਵੱਲ ਖਿਆਲ ਹੋ ਜਾਣਾ। ਪਰ ਪਟਵਾਰੀ ਸੱਚ ਜਾਣੀ, ਜਦੋਂ ਦੇ ਇਸ ਤੇਰੇ ਪੁੱਤਰ ਦੇ ਦੀਦਾਰੇ ਕੀਤੇ ਨੇ ਨਾ, ਹੁਣ ਦੌਲਤਾਂ ਦੀ ਇਸ ਦੌਲਤ ਤੋਂ ਭੁੱਖ ਹੀ ਮਿਟ ਗਈ ਹੈ।
ਬੋਲੇ ਸੋ ਨਿਹਾਲ।
ਦੌਲਤਾਂ ਤੂੰ ਕੀ ਵੇਖ ਲਿਆ ਇਹੋ ਜਿਹਾ ਮੇਰੇ ਪੁੱਤਰ ਵਿੱਚ? ਪਟਵਾਰੀ ਜੀ, ਜਦੋਂ ਦੇ ਇਹ ਤੇਰੇ ਪੁੱਤਰ ਦੇ ਦੀਦਾਰੇ ਕੀਤੇ ਨੇ ਨਾ, ਅੰਦਰ ਇੱਕ ਆਨੰਦ ਆ ਗਿਆ। ਇਸ ਹੱਥਾਂ ਦੇ ਵਿੱਚ ਬੜੇ ਬੱਚੇ ਦਾ ਜਨਮ ਹੋਇਆ। ਜਦੋਂ ਬੱਚੇ ਦਾ ਜਨਮ ਹੁੰਦਾ ਹੈ, ਬੱਚਾ ਰੋਂਦਾ ਹੋਇਆ ਆਉਂਦਾ ਹੈ, ਪਰ ਜਦੋਂ ਤੇਰੇ ਪੁੱਤਰ ਦਾ ਆਗਮਨ ਹੋਇਆ ਨਾ, ਇਹ ਮੇਰੇ ਵੱਲ ਵੇਖ ਕੇ ਮੁਸਕਰਾਇਆ ਤੇ ਮੇਰੀਆਂ ਸਾਰੀਆਂ ਭੁੱਖਾਂ ਹੀ ਮਿਟ ਗਈਆਂ। ਬਹੁ ਸਿਸ ਜਨਮੇ ਮਮ ਕਰ ਮਾਹੀ, ਕਹਿੰਦੀ ਬੜੇ ਸਿਸ ਕਹਿੰਦੇ ਬੱਚਿਆਂ ਨੂੰ, ਬੜੇ ਬੱਚੇ ਹੱਥਾਂ ਦੇ ਵਿੱਚ ਜਨਮ ਜਿੰਨਾ ਬੱਚਿਆਂ ਦਾ ਹੋਇਆ। ਬਹੁ ਸਿਸ ਜਨਮੇ ਮਮ ਕਰ ਮਾਹੀ, ਪਰ ਇਹੋ ਅਚਰਜ ਕਬ ਦੇਖਿਓ ਨਾਹੀ। ਮੈਂ ਇਹੋ ਜਿਹਾ ਕੌਤਕ, ਇਹੋ ਜਿਹਾ ਅਚਰਜ ਕਦੀ ਨਹੀਂ ਵੇਖਿਆ ਜੋ ਤੇਰੇ ਬੱਚੇ ਦੇ ਦਰਸ਼ਨ ਕਰਕੇ ਵੇਖਿਆ ਮੈਂ। ਜੋ ਇਸ ਬੱਚੇ ਦੇ ਦਰਸ਼ਨ ਕਰਕੇ ਮੈਨੂੰ ਠੰਡ ਪਈ ਹੈ ਨਾ, ਮੈਨੂੰ ਆਨੰਦ ਆਇਆ, ਇਹ ਆਨੰਦ ਮੈਨੂੰ ਕਦੀ ਆਇਆ ਹੀ ਨਹੀਂ। ਬਹੁ ਸਿਸ ਜਨਮੇ ਮਮ ਕਰ ਮਾਹੀ, ਪਰ ਇਹੋ ਅਚਰਜ ਕਬ ਦੇਖਿਓ ਨਹੀਂ। ਪਟਵਾਰੀ ਜੀ, ਅੱਜ ਦੌਲਤਾਂ ਸੱਚਮੁੱਚ ਦੌਲਤ ਵਾਲੀ ਹੋ ਗਈ ਆ, ਹੁਣ ਦੌਲਤਾਂ ਨੂੰ ਇਹ ਦੌਲਤ ਦੀ ਲੋੜ ਨਹੀਂ। ਵੇਖੋ ਗੁਰਮੁਖੋ, ਪਿਆਰ ਭਰੀ ਨਜ਼ਰ ਬਾਬੇ ਨਾਨਕ ਨੇ ਇਹੋ ਜਿਹੀ ਕੀਤੀ, ਦੌਲਤਾਂ ਸੱਚਮੁੱਚ ਦੌਲਤ ਵਾਲੀ ਹੋ ਗਈ। ਉਹ ਨਾਮ ਰੂਪੀ ਦੌਲਤ ਮਿਲ ਗਈ ਗੁਰਮੁਖੋ, ਜਿਹਦੇ ਨਾਲ ਸਾਰੀਆਂ ਭੁੱਖਾਂ ਮਿਟ ਜਾਂਦੀਆਂ ਨੇ। ਭਾਗਾਂ ਵਾਲਿਓ, ਬਾਬੇ ਨੇ ਜਿਹਦੇ ਉੱਪਰ ਵੀ ਨਜ਼ਰ ਕੀਤੀ ਹੈ ਨਾ, ਉਹਦਾ ਲੋਕ ਵੀ ਸੁਖੀਆ ਕਰ ਦਿੱਤਾ, ਪਰਲੋਕ ਵੀ ਸੁਹੇਲਾ ਕਰ ਦਿੱਤਾ।
ਜੇ ਸੱਜਣ ਤੇ ਕੱਜਣ, ਇਹ ਚਾਚਾ ਭਤੀਜਾ ਸਨ ਗੁਰਮੁਖੋ। ਸੱਜਣ ਦਾ ਨਾਮ ਸੁਣਿਆ ਤੁਸੀਂ, ਪਰ ਕੱਜਣ ਦਾ ਨਾਮ ਘੱਟ ਸੁਣਿਆ ਹੋਵੇਗਾ। ਇਹ ਦੋ ਸਨ, ਸੱਜਣ ਤੇ ਕੱਜਣ। ਇਹ ਠੱਗੀਆਂ ਮਾਰਦੇ ਸਨ, ਠੱਗ ਸਨ ਆਪਣੇ ਇਲਾਕੇ ਦੇ। ਪਰ ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਪਿਆਰ ਭਰੀ ਨਜ਼ਰ ਕੀਤੀ ਨਾ, ਇਹ ਠੱਗਾਂ ਤੋਂ ਸੰਤ ਬਣ ਗਏ, ਸੰਤ। ਨੂਰ ਸ਼ਾਹ ਜਾਦੂਗਰਨੀ ਦਾ ਜਾਦੂ ਦਾ ਕਿਲਾ ਸੀ, ਪਰ ਜਦੋਂ ਬਾਬੇ ਨੇ ਪਿਆਰ ਭਰੀ ਨਜ਼ਰ ਕੀਤੀ ਨਾ, ਉਹਦਾ ਜਾਦੂ ਦਾ ਕਿਲਾ ਵੀ ਸਤ ਸੰਗਤ ਦਾ ਕਿਲਾ ਬਣ ਗਿਆ। ਭੂਮੀਆਂ ਚੋਰ ਸੀ ਗੁਰਮੁਖੋ, ਜਿਸ ਵੇਲੇ ਮੇਰੇ ਬਾਬੇ ਨੇ ਨਜ਼ਰ ਕੀਤੀ ਪਿਆਰ ਭਰੀ, ਭੂਮੀਆਂ ਚੋਰ ਤੋਂ ਭੂਮੀਆਂ ਗੁਰਸਿੱਖ ਬਣ ਗਿਆ। ਜਾਂਦੇ ਹੋ ਨਾ ਗੁਰਦੁਆਰਾ ਰੀਠਾ ਸਾਹਿਬ, ਕਰਦੀ ਗੁਰਦੁਆਰਾ ਰੀਠਾ ਸਾਹਿਬ ਚਲੇ ਜਾਓ, ਉਹ ਦਰਖਤ ਦੇ ਕੋਲ ਚਲੇ ਜਾਓ, ਜਾ ਕੇ ਹੱਥ ਜੋੜ ਲਓ, ਆਖੋ ਇਹ ਰੀਠੇ ਦੇ ਦਰਖਤਾ, ਤੇਰੇ ਸਮੇਂ ਦੇ ਹੋਰ ਕਈ ਦਰਖਤ ਹੋਣਗੇ, ਅੱਜ ਉਹਨਾਂ ਦਾ ਨਾਮੋ ਨਿਸ਼ਾਨ ਤੱਕ ਨਹੀਂ ਹੈ। ਲੋਕ ਤੇਰਾ ਇੰਨਾ ਸਤਿਕਾਰ ਕਰਦੇ ਨੇ, ਤੇਰਾ ਪ੍ਰਸ਼ਾਦ ਲੋਕ ਘਰਾਂ 'ਚ ਖੜਦੇ ਨੇ, ਤੂੰ ਐਡਾ ਸਤਿਕਾਰਯੋਗ ਕਿਵੇਂ ਬਣ ਗਿਆ? ਉਸ ਵੇਲੇ ਉਹ ਦਰਖਤ ਤੁਹਾਨੂੰ ਜਵਾਬ ਦੇਵੇਗਾ, ਰੀਠੇ ਦਾ ਦਰਖਤ ਆਖੇਗਾ, ਉਹ ਭਲਿਆ, ਮੈਂ ਵੀ ਅੱਕ ਵਰਗਾ ਕੌੜਾ ਸਾਂ, ਪਰ ਬਾਬੇ ਨਾਨਕ ਨੇ ਪਿਆਰ ਭਰੀ ਮੇਰੀ ਤੇ ਨਜ਼ਰ ਕੀਤੀ, ਮੈਨੂੰ ਮਿੱਠਾ ਵੀ ਕਰ ਦਿੱਤਾ ਤੇ ਮੈਨੂੰ ਸਤਿਕਾਰਯੋਗ ਵੀ ਬਣਾ ਦਿੱਤਾ। ਵੇਖੋ ਬਾਬੇ ਦੀ ਨਜ਼ਰ, ਅਸ਼ਕੇ ਜਾਈਏ ਬਾਬੇ ਦੀ ਨਜ਼ਰ ਤੋਂ। ਭਾਗਾਂ ਵਾਲਿਓ, ਗੁਰੂ ਨਾਨਕ ਪਾਤਸ਼ਾਹ ਜੀ ਕਰਤਾਰਪੁਰ ਦੀ ਧਰਤੀ ਤੇ ਬੈਠੇ ਨੇ। ਦੋ ਸਿੱਖ ਸਤਿਗੁਰ ਦੀ ਸ਼ਰਨ ਵਿੱਚ ਆਉਂਦੇ ਨੇ, ਭਾਈ ਫਿਰਨਾ ਖਹਿਰਾ ਜੀ ਤੇ ਭਾਈ ਜੋਧ ਜੀ। ਦੋਵੇਂ ਸਿੱਖ ਗੁਰੂ ਨਾਨਕ ਪਾਤਸ਼ਾਹ ਦੀ ਸ਼ਰਨ ਵਿੱਚ ਆਉਂਦੇ ਨੇ, ਆ ਕੇ ਹੱਥ ਜੋੜ ਕੇ ਬੇਨਤੀ ਕਰਦੇ ਨੇ, ਗਰੀਬ ਨਵਾਜ਼ ਸਤਿਗੁਰੂ ਜੀ, ਹੇ ਗੁਰੂ ਨਾਨਕ ਪਾਤਸ਼ਾਹ ਜੀ, ਕਿਰਪਾ ਕਰੋ, ਕੋਈ ਸੌਖਾ ਜਿਹਾ ਢੰਗ ਦੱਸੋ ਸਤਿਗੁਰੂ ਜੀ, ਜਿਹਦੇ ਨਾਲ ਸਾਡਾ ਉਧਾਰ ਵੀ ਹੋ ਜਾਵੇ ਤੇ ਸਾਡੀ ਕਲਿਆਣ ਵੀ ਹੋ ਜਾਵੇ। ਗੱਲ ਸੁਣਿਓ, ਹੇ ਗੁਰੂ ਨਾਨਕ ਪਾਤਸ਼ਾਹ ਜੀ, ਕਿਰਪਾ ਕਰੋ, ਕੋਈ ਸੌਖਾ ਜਿਹਾ ਢੰਗ ਦੱਸੋ ਸਤਿਗੁਰੂ ਜੀ, ਜਿਹਦੇ ਨਾਲ ਸਾਡਾ ਉਧਾਰ ਵੀ ਹੋ ਜਾਵੇ ਤੇ ਸਾਡੀ ਕਲਿਆਣ ਵੀ ਹੋ ਜਾਵੇ। ਤੇ ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਕਹਿਣਾ ਕੀ ਚਾਹੁੰਦੇ ਹੋ? ਸਤਿਗੁਰੂ, ਸਾਨੂੰ ਆਪਣੀ ਸਿੱਖੀ ਬਖਸ਼ੋ, ਸਾਨੂੰ ਆਪਣਾ ਸਿੱਖ ਬਣਾ ਲਓ।
ਜਿਹਦੇ ਨਾਲ ਸਾਡਾ ਉਧਾਰ ਵੀ ਹੋ ਜਾਵੇ ਤੇ ਸਾਡੀ ਕਲਿਆਣ ਵੀ ਹੋ ਜਾਵੇ। ਤੇ ਗੁਰੂ ਨਾਨਕ ਪਾਤਸ਼ਾਹ ਜੀ ਪਤਾ ਕੀ ਕਹਿੰਦੇ? ਕਹਿੰਦੇ ਭਲਿਓ, ਜੇ ਚਾਹੁੰਦੇ ਹੋ ਉਧਾਰ ਵੀ ਹੋ ਜਾਵੇ, ਕਲਿਆਣ ਵੀ ਹੋ ਜਾਵੇ, ਫਿਰ ਮਨ ਨੀਵਾਂ ਰੱਖਣਾ ਪਵੇਗਾ। ਸੇਵਾ ਵੀ ਕਰੋ, ਸਿਮਰਨ ਵੀ ਕਰੋ, ਪਰ ਮਨ ਨੀਵਾਂ ਰੱਖਣਾ ਹੈ। ਸਤਿਗੁਰੂ ਜੀ ਆਖਣ ਕਿ ਕਈ ਵਾਰ ਬੰਦਾ ਸੇਵਾ ਤਾਂ ਕਰਦਾ ਹੈ, ਪਰ ਅੰਦਰ ਸੇਵਾ ਦੀ ਹਉਮੈ ਆ ਜਾਂਦੀ ਹੈ। ਕਈ ਵਾਰ ਬੰਦਾ ਬੰਦਗੀ ਤਾਂ ਕਰਦਾ ਹੈ, ਪਰ ਅੰਦਰ ਹਉਮੈ ਆ ਜਾਂਦੀ ਹੈ। ਉਹਦੇ ਨਾਲ ਕੀਤੀ ਬੰਦਗੀ ਫਿਰ ਰੁੜਨੀ ਸ਼ੁਰੂ ਹੋ ਜਾਂਦੀ ਹੈ, ਉਹਦੇ ਨਾਲ ਕੀਤੀ ਹੋਈ ਸੇਵਾ ਫਿਰ ਰੁੜਨੀ ਸ਼ੁਰੂ ਹੋ ਜਾਂਦੀ ਹੈ। ਸੇਵਾ ਵੀ ਕਰੋ, ਸਿਮਰਨ ਵੀ ਕਰੋ, ਪਰ ਮਨ ਨੀਵਾਂ ਰੱਖਣਾ ਹੈ। ਸਤਿਗੁਰੂ ਜੀ ਮਨ ਨੀਵਾਂ ਰੱਖਣਾ ਹੈ। ਇਹ ਮਨ ਨੀਵਾਂ ਕਿਵੇਂ ਹੋਵੇ? ਹੁਣ ਗੱਲ ਸੁਣਿਓ, ਵੇਖੋ ਸਿੱਖਾਂ ਨੇ ਫਿਰ ਅਗਲਾ ਸਵਾਲ ਕਰ ਦਿੱਤਾ ਭਾਈ ਫਿਰਨਾ ਖਹਿਰਾ ਜੀ ਨੇ ਤੇ ਭਾਈ ਜੋਧ ਜੀ ਨੇ, ਸਤਿਗੁਰੂ ਇਹ ਮਨ ਨੀਵਾਂ ਕਿਵੇਂ ਹੋਵੇ? ਸਤਿਗੁਰੂ ਜੀ ਆਖਣਗੇ ਸੰਗਤ ਕਰਨੀ ਹੈ ਗੁਰਸਿੱਖਾਂ ਦੀ, ਯਤਨ ਕਰਨਾ ਜਿੱਥੇ ਸੰਗਤ ਕਰਨੀ ਹੈ ਉੱਥੇ ਗੁਰਸਿੱਖਾਂ ਦੀ ਸੰਗਤ ਦੀ ਸੇਵਾ ਵੀ ਕਰਨੀ ਹੈ। ਗੁਰਸਿੱਖਾਂ ਦੀ ਸੰਗਤ ਕਰਨੀ ਹੈ, ਨਾਲ ਸੰਗਤ ਦੀ ਤੇ ਗੁਰਸਿੱਖਾਂ ਦੀ ਹੱਥੀਂ ਸੇਵਾ ਵੀ ਕਰਨੀ ਹੈ। ਤੇ ਸਤਿਗੁਰੂ ਜੀ ਆਖਣਗੇ ਉਹ ਭਾਈ ਪਿਛਲ ਰਾਤ ਜਾਗਣਾ ਹੈ। ਸਤਿਗੁਰੂ ਪਿਛਲ ਰਾਤ ਜਾਗਣਾ ਹੈ। ਹਾਂ ਭਾਈ ਪਿਛਲ ਰਾਤ ਜਾਗਣਾ ਹੈ। ਸਤਿਗੁਰੂ ਫਿਰ ਜਾ ਕੇ ਕਰਨਾ ਕੀ ਹੈ? ਗਰੀਬ ਨਵਾਜ਼ ਸਤਿਗੁਰੂ ਜੀ ਆਖਣ ਲੱਗੇ ਜਾ ਕੇ ਸ਼ਬਦ ਦਾ ਅਭਿਆਸ ਕਰਨਾ ਹੈ, ਇੱਕ ਅਕਾਲ ਪੁਰਖ ਦੀ ਆਰਾਧਨਾ ਕਰਨੀ ਹੈ। ਸਤਿਗੁਰੂ ਇੱਕ ਦੀ ਆਰਾਧਨਾ ਕਰਨੀ ਹੈ। ਸਤਿਗੁਰੂ ਜੀ ਕਹਿੰਦੇ ਇੱਕ ਦੀ ਆਰਾਧਨਾ ਕਰਨੀ ਹੈ। ਕਿਉਂ ਭਾਗਾਂ ਵਾਲਿਓ, ਬਾਣੀ ਸ਼ੁਰੂ ਕਿੱਥੋਂ ਹੁੰਦੀ ਹੈ? ਬੋਲੋ, ਇੱਕ ਓੰਕਾਰ ਕਰਤਾ ਪੁਰਖ ਨਿਰਵੈਰ ਆਜੂਨੀ ਸੈਭੰਗ ਜਪ ਆਦ ਸੱਚ ਹੈ ਵੀ ਸੱਚ। ਕਹਿੰਦੇ ਇੱਕ ਦੀ ਆਰਾਧਨਾ ਕਰਨੀ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਕਰਨ ਕਾਰਨ ਪ੍ਰਭ ਏਕ ਹੈ। ਏਕ ਪਿਤਾ ਏਕਸ ਕੇ ਹਮ ਬਾਰਿਕ। ਪੜੋਗੇ ਗੁਰਮੁਖ ਪੰਕਤੀ, ਪਿਆਰ ਤੇ ਪੜੋ ਫਿਰ ਨਾਲ ਜਿਵੇਂ ਸਤਿਗੁਰੂ ਜੀ ਸੇਵਾ ਲੈਣ। ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ,
ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ।
ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ।
ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ।
ਗੱਜ ਕੇ। ਸਾਹਿਬ ਮੇਰਾ ਏਕੋ ਹੈ, ਸਾਹਿਬ ਮੇਰਾ ਏਕੋ ਹੈ।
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 ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ।
ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ।
ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ।
ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ।
ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ।
ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ।
ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਸਤਿਗੁਰੂ ਜੀ ਕਹਿੰਦੇ ਫਿਰ ਸ਼ਬਦ ਦਾ ਅਭਿਆਸ ਕਰਨਾ ਹੈ, ਇੱਕ ਦੀ ਆਰਾਧਨਾ ਕਰਨੀ ਹੈ। ਤੇ ਇਹ ਜਦੋਂ ਚੱਲੇ ਨਾ, ਸਤਿਗੁਰੂ ਨੇ ਫਿਰ ਪਿੱਛੋਂ ਆਵਾਜ਼ ਮਾਰੀ, ਕਹਿੰਦੇ ਭਾਈ ਸੁਭਾਅ ਦਇਆ ਵਾਲਾ ਰੱਖਣਾ ਹੈ, ਦਇਆ ਵਾਲਾ। ਸਤਿਗੁਰੂ ਦਇਆ ਵਾਲਾ ਸੁਭਾਅ ਰੱਖਣਾ। ਕਹਿੰਦੇ ਹਾਂ, ਕੋਈ ਲੋੜਵੰਦ ਹੋਵੇ, ਦੁਖੀ ਹੋਵੇ, ਉਹਦੀ ਸਹਾਇਤਾ ਕਰਨੀ ਹੈ। ਵੇਖੋ ਗੁਰਮੁਖੋ, ਮੈਂ ਕਈ ਵਾਰ ਸੋਚਦਾ ਗੁਰੂ ਨਾਨਕ ਪਾਤਸ਼ਾਹ ਕੇਵਲ ਆਖਿਆ ਨਹੀਂ ਦਇਆ ਵਾਲਾ ਸੁਭਾਅ ਰੱਖਣਾ ਹੈ, ਕਰਕੇ ਵਿਖਾਇਆ ਜੇ। ਤੀਸਰੀ ਉਦਾਸੀ ਦੇ ਸਮੇਂ ਨਾ ਸਤਿਗੁਰੂ ਜੀ ਬੁਲਾਕੀ ਪਿੰਡ 'ਚ ਜਾਂਦੇ ਨੇ। ਬੁਲਾਕੀ ਪਿੰਡ ਦੇ ਵਿੱਚ ਉੱਥੇ ਰੱਬ ਨੂੰ ਮੰਨਣ ਵਾਲਾ ਹੈ ਭਾਈ ਦਾਊਦ ਜਲਾਹਾ, ਰੱਬ ਦੀ ਆਰਾਧਨਾ ਕਰਨ ਵਾਲਾ ਹੈ ਭਾਈ ਦਾਊਦ ਜੁਲਾਹਾ। ਉਹਨੂੰ ਪਤਾ ਲੱਗਦਾ ਮੇਰੇ ਇਲਾਕੇ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਆਏ ਹੋਏ ਨੇ। ਉਹਦੀ ਕਿਰਤ ਸੀ ਗੁਰਮੁਖ ਜੁਲਾਹੇ ਦੀ। ਉਹ ਬੜਾ ਸੁੰਦਰ ਗੁਲੀਚਾ ਲੈ ਕੇ ਨਾ ਸਤਿਗੁਰੂ ਦੀ ਸ਼ਰਨ ਵਿੱਚ ਪਹੁੰਚਦਾ ਹੈ। ਜਾ ਕੇ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਤੇ ਮੱਥਾ ਟੇਕਦਾ ਹੈ ਤੇ ਗੁਰੂ ਨਾਨਕ ਪਾਤਸ਼ਾਹ ਨੂੰ ਜਾ ਕੇ ਨਾ ਉਹ ਗਲੀਚਾ ਭੇਟਾ ਕਰਦਾ ਹੈ।
ਤੇ ਸਤਿਗੁਰੂ ਜੀ ਉਹਦਾ ਗਲੀਚਾ ਹੱਥ ਵਿੱਚ ਫੜਦੇ ਨੇ ਤੇ ਸਤਿਗੁਰੂ ਜੀ ਜ਼ਮੀਨ ਤੇ ਬੈਠੇ ਹੋਏ ਨੇ ਚੌਂਕੜਾ ਮਾਰ ਕੇ, ਤੇ ਕੋਲ ਭਾਈ ਦਾਊਦ ਜੀ ਵੀ ਬੈਠ ਜਾਂਦੇ ਨੇ। ਤੇ ਇੰਨੇ ਨੂੰ ਸਤਿਗੁਰੂ ਸਾਹਮਣੇ ਕੀ ਵੇਖਦੇ ਨੇ? ਇੱਕ ਕੁੱਤੀ ਤੇ ਉਹਦੇ ਬੱਚੇ ਜੋ ਠੰਡ ਨਾਲ ਠੜੂ ਠੜੂ ਪਏ ਕਰਦੇ ਨੇ। ਗੱਲ ਸੁਣਿਓ, ਇੱਕ ਕੁੱਤੀ ਤੇ ਉਹਦੇ ਬੱਚੇ ਠੰਡ ਵਿੱਚ ਠੜੂ ਠੜੂ ਪਏ ਕਰਦੇ ਨੇ। ਤੇ ਸਤਿਗੁਰੂ ਕੀ ਕਰਦੇ ਨੇ? ਗੁਰੂ ਨਾਨਕ ਪਾਤਸ਼ਾਹ ਜੀ ਉਹ ਗਲੀਚਾ ਫੜਦੇ ਨੇ ਤੇ ਆਪ ਜਾ ਕੇ ਨਾ ਅੱਧਾ ਗਲੀਚਾ ਥੱਲੇ ਵਿਛਾ ਦਿੰਦੇ ਨੇ ਤੇ ਅੱਧਾ ਗਲੀਚਾ ਕੁੱਤੀ ਤੇ ਉਹਦੇ ਬੱਚਿਆਂ ਦੇ ਪਾ ਦਿੰਦੇ ਨੇ। ਭਾਈ ਦਾਊਦ ਜੀ ਇਹ ਵੇਖ ਕੇ ਬੜਾ ਹੈਰਾਨ ਹੁੰਦੇ ਨੇ, ਆਖਣਗੇ ਸਤਿਗੁਰੂ ਮੈਂ ਕਿੱਡੇ ਪਿਆਰ ਦੇ ਨਾਲ ਤੁਹਾਨੂੰ ਗਲੀਚਾ ਭੇਟਾ ਕੀਤਾ, ਤੁਸੀਂ ਇਹ ਗਲੀਚਾ ਕੁੱਤੀ ਤੇ ਉਹਦੇ ਬੱਚਿਆਂ ਦੇ ਉੱਪਰ ਪਾ ਦਿੱਤਾ। ਸਤਿਗੁਰੂ ਜੀ ਆਖਣਗੇ ਉਹ ਭਾਈ ਦਾਊਦ, ਇਹ ਗਲੀਚੇ ਦੀ ਇਹਨਾਂ ਨੂੰ ਲੋੜ ਸੀ ਇਹਨਾਂ ਨੂੰ। ਸਤਿਗੁਰੂ ਫਿਰ ਮੇਰੀ ਹਾਜ਼ਰੀ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਭਾਈ ਦਾਊਦ ਤੇਰੀ ਹਾਜ਼ਰੀ ਲੱਗ ਗਈ ਆ, ਤੇਰਾ ਗਲੀਚਾ ਅਸੀਂ ਪ੍ਰਵਾਨ ਕਰ ਲਿਆ ਹੈ, ਤੈਨੂੰ ਕੁੱਤੀ ਤੇ ਇਹਦੇ ਬੱਚਿਆਂ ਦੀ ਅਸੀਸ ਵੀ ਮਿਲ ਗਈ ਹੈ, ਸਾਡਾ ਗਲੀਚਾ ਤੇ ਸਾਰਾ ਹਰਾ ਭਰਾ ਘਾਹ ਹੈ। ਸਤਿਗੁਰੂ ਨੇ ਸਹਿਜੇ ਸਮਝਾਤਾ, ਇਸ ਸੰਸਾਰ ਦੇ ਲੋਕੋ ਸਾਡੇ ਸੁੱਖ ਤੇ ਸਾਡੇ ਆਰਾਮ ਕਿਸੇ ਕੰਮ ਦੇ ਨਹੀਂ ਜੇ ਕੋਈ ਜੀਵ ਜੰਤੂ ਸਾਡੇ ਕੋਲ ਦੁਖੀ ਹੋਵੇ ਤਾਂ। ਜੇ ਕੋਈ ਜੀਵ ਜੰਤੂ ਸਾਡੇ ਕੋਲ ਦੁਖੀ ਹੈ ਨਾ, ਤੇ ਸਾਡੇ ਸੁੱਖ ਆਰਾਮ ਕਿਸੇ ਕੰਮ ਦੇ ਨਹੀਂ। ਇਹ ਗੁਰੂ ਨਾਨਕ ਜੀ ਦੇ ਘਰ ਦਾ ਸਿਧਾਂਤ ਸੀ ਗੁਰਮੁਖੋ। ਅੱਜ ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਭਾਈ ਫਿਰਨਾ ਜੀ, ਭਾਈ ਜੋਧ ਜੀ, ਦਇਆ ਵਾਲਾ ਸੁਭਾਅ ਰੱਖਣਾ ਹੈ। ਇਹ ਸਤਿਗੁਰੂ ਕੋਲ ਆਗਿਆ ਲੈ ਕੇ ਆਪਣੇ ਨਗਰ ਤੇ ਜਾਂਦੇ ਨੇ, ਪਿਛਲਾ ਜਾਗਦੇ ਨੇ, ਸ਼ਬਦ ਦੀ ਕਮਾਈ ਕਰਦੇ ਨੇ, ਲੋੜਵੰਦ ਦੁਖੀਆਂ ਦੀ ਸਹਾਇਤਾ ਕਰਦੇ ਨੇ, ਸਵੇਰੇ ਸ਼ਾਮ ਧਰਮਸ਼ਾਲਾ ਜਾਂਦੇ ਨੇ। ਦਿਨੋਂ ਦਿਨ ਕਿਰਪਾ ਹੋ ਰਹੀ ਹੈ, ਉਹ ਬਖਸ਼ਿਸ਼ ਹੋ ਰਹੀ ਹੈ, ਰੰਗ ਲਾਗਤ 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 ਹੈ। ਬੜਾ ਸੋਹਣਾ ਇਹਨਾਂ ਦਾ ਜੀਵਨ ਬਣ ਗਿਆ, ਬੜਾ ਪਿਆਰਾ ਜਿਹਾ ਜੀਵਨ ਬਣ ਗਿਆ ਇਹਨਾਂ ਦਾ। ਫਿਰ ਸਤਿਗੁਰੂ ਦਾ ਸ਼ੁਕਰਾਨਾ ਕਰਨ ਵਾਸਤੇ ਗੁਰੂ ਨਾਨਕ ਪਾਤਸ਼ਾਹ ਦੀ ਸ਼ਰਨ ਵਿੱਚ ਆਉਂਦੇ ਨੇ। ਸਤਿਗੁਰੂ ਜੀ ਤੁਹਾਡੀ ਬੜੀ ਕਿਰਪਾ ਹੋਈ ਹੈ, ਹੁਣ ਅੰਦਰ ਖੇੜਾ ਆ ਗਿਆ ਹੈ, ਅੰਦਰ ਆਨੰਦ ਆ ਗਿਆ ਹੈ ਮਹਾਰਾਜ ਜੀ। ਸਤਿਗੁਰੂ ਜੀ ਕਹਿੰਦੇ ਜਿਹੜਾ ਬਚਨ ਤੁਸੀਂ ਸੰਭਾਲਿਆ ਹੈ ਨਾ, ਤੁਸੀਂ ਇਹ ਆਖਿਆ ਸੀ ਸਾਡਾ ਉਧਾਰ ਹੋ ਜਾਵੇ, ਸਾਡੀ ਕਲਿਆਣ ਹੋ ਜਾਵੇ। ਤਾਂ ਗੁਰੂ ਨਾਨਕ ਪਾਤਸ਼ਾਹ ਆਖਣ ਲੱਗੇ, ਭਾਈ ਫਿਰਨਾ ਜੀ, ਭਾਈ ਜੋਧ ਜੀ, ਤੁਹਾਡੇ ਪਿਆਰ ਦੇ ਸਦਕੇ ਜਿਹੜਾ ਬਚਨ ਤੁਸੀਂ ਸੰਭਾਲਿਆ ਹੈ, ਜਿਹੜਾ ਅੰਮ੍ਰਿਤ ਵੇਲੇ ਸ਼ਬਦ ਦਾ ਅਭਿਆਸ ਕੀਤਾ ਹੈ, ਉਹਦੇ ਸਦਕੇ ਤੁਹਾਡਾ ਜਿਉਂਦਿਆਂ ਜੀ ਹੀ ਉਧਾਰ ਹੋ ਗਿਆ ਹੈ।
ਬੋਲੇ ਸੋ ਨਿਹਾਲ।
ਤੁਹਾਡੀ ਜਿਉਂਦਿਆਂ ਜੀ ਹੀ ਕਲਿਆਣ ਹੋ ਗਈ ਹੈ। ਕਿਉਂ? ਤੁਸੀਂ ਬਚਨ ਸੰਭਾਲਿਆ ਹੈ। ਬਚਨ ਸੰਭਾਲਣ ਵਾਲਾ ਵੱਡਾ ਹੈ। ਇਹਨਾਂ ਦਾ ਪਿਆਰਾ ਜਿਹਾ ਜੀਵਨ ਵੇਖ ਕੇ ਫਿਰ ਭਾਈ ਗੁਰਦਾਸ ਜੀ ਆਪਣੀ 11ਵੀਂ ਵਾਰ ਤੇ 14ਵੀਂ ਪੌੜੀ 'ਚ ਇਸ ਸਿੱਖਾਂ ਦਾ ਜ਼ਿਕਰ ਕਰਦੇ ਜੀ। ਕੀ ਕਹਿੰਦੇ ਭਾਈ ਗੁਰਦਾਸ ਜੀ? ਫਿਰ ਅੱਧੀ ਪੰਕਤੀ ਲਿਖੀ ਭਾਈ ਗੁਰਦਾਸ ਜੀ ਨੇ ਦੋਵੇਂ ਸਿੱਖਾਂ ਦੀ। ਕਹਿੰਦੇ ਫਿਰਨਾ ਖਹਿਰਾ ਜੋਧ ਸਿੱਖ, ਸਿੱਖੀ ਮੰਗੀ ਸੀ ਇਹਨਾਂ ਨੇ ਆ ਕੇ। ਕਹਿੰਦੇ ਫਿਰਨਾ ਖਹਿਰਾ ਜੋਧ ਸਿੱਖ। ਵੇਖੋ ਭਾਈ ਗੁਰਦਾਸ ਜੀ ਨੇ ਫਿਰ ਇਹਨਾਂ ਨੂੰ ਮਾਨ ਦਿੱਤਾ। ਸਤਿਗੁਰੂ ਕਿਰਪਾ ਕਰਨ, ਸਤਿਗੁਰੂ ਬਖਸ਼ਿਸ਼ ਕਰਨ। ਗੁਰਮੁਖੋ ਆਓ, ਜਿੰਨਾ ਕੁ ਸਮਾਂ ਹੁਕਮ ਹੋਇਆ ਸੀ ਸਮਾਂ ਹੋ ਚੁੱਕਿਆ ਹੈ। ਦਾਸ ਦੀਆਂ ਭੁੱਲਾਂ ਬਖਸ਼ੋ ਜੀ, ਜੇ ਬਖਸ਼ਦੇ ਹੋ ਦਿਓ ਅਸੀਸ, ਪ੍ਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।